ਦੀ ਵੱਡੀ ਖਬਰ ਸੁਨੰਦਾ ਸ਼ਰਮਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸੁਨੰਦਾ ਸ਼ਰਮਾ ਮਾਮਲੇ ਦੇ ਵਿੱਚ ਹੁਣ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਜੀ ਹਾਂ, Pinky Dhaliwal ਜੋ ਕਿ ਪ੍ਰੋਡਿਊਸਰ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੁਹਾਨੂੰ ਮਾਮਲਾ ਦੱਸ ਦਈਏ ਤਾਂ ਸੁਨੰਦਾ ਸ਼ਰਮਾ ਵੱਲੋਂ ਆਪਣਾ ਦੁੱਖ ਦੱਸਦੇ ਹੋਏ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝਾ ਕੀਤੀ ਗਈ ਸੀ, ਜਿਸ ਦੇ ਵਿੱਚ ਕਿ ਸੁਨੰਦਾ ਸ਼ਰਮਾ ਲਿਖਦੇ ਸਨ, ਜੋ ਕੁਝ ਮੇਰੇ ਨਾਲ ਹੋ ਰਿਹਾ ਹੈ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਦੇਖਦੀ ਹੋਵੇਗੀ, ਕਿੰਨੀ ਤਕਲੀਫ ਦੇ ਵਿੱਚ ਹੋਵੇਗੀ। ਦੋ ਸਾਲ ਹੋ ਗਏ ਇਕੱਲਿਆਂ ਨੂੰ ਸਭ ਕੁਝ ਸਾਂਭਦਿਆਂ, ਹਿੰਮਤ ਵੀ ਕਿਸੇ ਵੇਲੇ ਜਵਾਬ ਦੇ ਦਿੰਦੀ ਹੈ। ਮੈਨੂੰ ਮੇਰੇ ਪਿਓ ਦੇ ਜਾਣ ਦੇ ਗਮ ਵਿੱਚੋਂ ਹਾਲੇ ਤੱਕ ਮੈਂ ਬਾਹਰ ਨਹੀਂ ਆਈ ਹਾਂ ਕਿ ਤੁਸੀਂ ਨਵੇਂ ਰੋਗ ਲਾ ਦਿੱਤੇ ਮੈਨੂੰ। ਮੇਰੀ ਰੋਜੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ, ਥੋੜ੍ਹਾ ਜਿਹਾ ਤੇ ਤਰਸ ਕਰੋ, ਘਰ ਤੱਕ ਨਹੀਂ ਮੇਰੇ ਕੋਲ ਮੇਰਾ। ਤਾਂ ਇਹ ਇਸ ਤਰ੍ਹਾਂ ਦੀ ਕੁਝ ਪੋਸਟ ਜਿਹੜਾ ਹੈ ਸੁਨੰਦਾ ਸ਼ਰਮਾ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਪਾਈ ਗਈ ਸੀ, ਜਿਸ ਤੋਂ ਬਾਅਦ ਹੁਣ ਕਾਰਵਾਈ ਕਰਦੇ ਹੋਏ ਜਿਹੜੇ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕੀਤੀ ਹੈ। Pinky Dhaliwal ਜੋ ਕਿ ਪ੍ਰੋਡਿਊਸਰ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਇਹ ਕਾਰਵਾਈ ਜਿਹੜਾ ਹੈ ਪੰਜਾਬ ਮਹਿਲਾ ਕਮਿਸ਼ਨ ਰਾਜ ਲਾਲੀ ਗਿੱਲ ਦੇ ਹੁਕਮਾਂ ਦੇ ਦਰਜ ਕੀਤੀ ਗਈ ਹੈ। ਤਾਂ ਇਸ ਬਾਰੇ ਤੁਹਾਨੂੰ ਵਿਸਤਾਰ ਦੇ ਨਾਲ ਦੱਸਦੇ ਨੇ ਤਾਂ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਰੋਹਿਤ ਮਹਾਜਨ ਜੀ।
ਜੀ ਬਿਲਕੁਲ ਗੌਰਵ, ਦੱਸ ਦਈਏ ਕਿ ਹਾਈ ਪ੍ਰੋਫਾਈਲ ਮਾਮਲਾ ਸੀਗਾ। ਸੁਨੰਦਾ ਸ਼ਰਮਾ ਜੋ ਕਿ ਇੱਕ ਪ੍ਰਸਿੱਧ ਪੰਜਾਬੀ ਗਾਇਕ ਨੇ ਔਰ ਇਹਨਾਂ ਦਾ ਜਿਹੜਾ ਪ੍ਰਸਿੱਧ ਸਭ ਤੋਂ ਜਿਹੜਾ ਗਾਣਾ ਸੀਗਾ ਬੁਲੇਟ ਤੇ ਰੱਖਿਆ ਪਟਾਕੇ ਪਾਉਣ ਨੂੰ, ਤੋਂ ਇਹ ਗਾਣੇ ਤੋਂ ਉਹਨਾਂ ਨੂੰ ਕਾਫੀ ਜ਼ਿਆਦਾ ਫੇਮ ਮਿਲਿਆ ਸੀਗਾ। ਤੋਂ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦਾ ਜਿਹੜਾ ਇੱਕ ਵਿਵਾਦ ਚੱਲ ਰਿਹਾ ਸੀ ਪ੍ਰੋਡਿਊਸਰ Pinky Dhaliwal, ਜੋ ਕਿ ਇੱਕ ਨਾਮੀ ਚਿਹਰਾ ਨੇ, ਇੱਕ ਪ੍ਰੋਡਿਊਸਰ ਨੇ ਔਰ ਮੋਹਾਲੀ 'ਚ ਇਹਨਾਂ ਦਾ ਇੱਕ ਜਿਹੜਾ ਨਾਮੀ ਆਫਿਸ ਹੈ। ਸੋ ਦੱਸ ਦਈਏ ਕਿ ਜਿਹੜੀ ਕਾਰਵਾਈ ਹੋਈ ਹੈ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਨੂੰ ਜਿਹੜੀ ਹੈ ਸੁਨੰਦਾ ਸ਼ਰਮਾ ਦੇ ਵੱਲੋਂ ਜਦੋਂ ਇੱਕ ਪੋਸਟ ਪਾਈ ਜਾਂਦੀ ਹੈ ਤਾਂ ਇਹ ਕਾਫੀ ਭਾਵੁਕ ਪੋਸਟ ਸੀ, ਜਿਸ ਤੋਂ ਬਾਅਦ ਵੂਮਨ ਕਮਿਸ਼ਨ ਦੇ ਨਾਲ ਨਾਲ ਸੀਐਮ ਭਗਵੰਤ ਸਿੰਘ ਮਾਨ ਨੂੰ ਜਿਹੜੀ ਸੋਸ਼ਲ ਮੀਡੀਆ ਤੇ ਮੰਗ ਕੀਤੀ ਗਈ ਕਿ ਮੈਂ ਇਨਸਾਫ ਚਾਹੁੰਦੀ ਹਾਂ ਤੇ ਮੈਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੋ ਜਿਸ ਤੋਂ ਬਾਅਦ ਇੱਕ ਵੱਡੀ ਕਾਰਵਾਈ ਹੋਈ ਔਰ ਇਸ ਦੇ ਵਿੱਚ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਕਾਲ ਨੋਟਿਸ ਜਾਰੀ ਕਰਦਿਆਂ ਹੋਇਆਂ ਕੱਲ੍ਹ ਦੇਰ ਰਾਤ ਜਿਹੜਾ ਹੈ Pinky Dhaliwal ਨੂੰ ਮੋਹਾਲੀ ਸੈਕਟਰ ਸੱਤਰ ਤੋਂ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਵੱਡੀ ਇਸ ਵਕਤ ਦੀ ਖਬਰ ਹੈ ਔਰ ਇਹ ਮਾਮਲਾ ਜਿਹੜਾ ਸੀਗਾ ਕਾਫੀ ਹਾਈ ਪ੍ਰੋਫਾਈਲ ਸੀਗਾ, ਕਿਉਂਕਿ ਸੁਨੰਦਾ ਸ਼ਰਮਾ ਦਾ ਵਿਵਾਦ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਸੀ ਔਰ ਵੱਖ-ਵੱਖ ਸਮੇਂ ਤੇ ਉਹਨਾਂ ਵੱਲੋਂ ਪੋਸਟ ਵੀ ਜਿਹੜੀ ਸੋਸ਼ਲ ਮੀਡੀਆ ਤੇ ਪਾਈਆਂ ਜਾ ਰਹੀਆਂ ਸੀ। ਸੋ ਜਿਹੜੀ ਇਹ ਕਾਰਵਾਈ ਹੋਈ ਹੈ ਇਹ ਮਹਿਲਾ ਕਮਿਸ਼ਨ ਦੇ ਸੋ ਕਾਲ ਨੋਟਿਸ ਤੋਂ ਬਾਅਦ ਹੋਈ ਹੈ ਔਰ ਇਸ ਦੇ ਵਿੱਚ ਪੁਲਿਸ ਵੱਲੋਂ ਐਫ ਆਈ ਆਰ ਉਨਤਾਲੀ ਬਟਾ ਪੱਚੀ ਜਿਹੜੀ ਹੈ ਉਹ ਦਰਜ ਕਰਕੇ Pinky Dhaliwal ਨੂੰ ਜਿਹੜਾ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਦੁਪਹਿਰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਸੁਨੰਦਾ ਸ਼ਰਮਾ ਪ੍ਰਸਿੱਧ ਜਿਹੜੇ ਇੱਕ ਗਾਇਕ ਨੇ, ਉਹਨਾਂ ਦੀਆਂ ਲੰਬੇ ਸਮੇਂ ਤੋਂ ਜਿਹੜੀਆਂ ਪੋਸਟਾਂ ਸੀਗੀਆਂ, ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਮੇਂ ਤੋਂ ਜਿਹੜੀਆਂ ਪੋਸਟ ਵੀ ਜਿਹੜੀ ਕਾਫੀ ਸ਼ੇਅਰ ਕਰ ਰਹੇ ਸੀ, ਜਿਸ ਦੇ ਵਿੱਚ ਉਹ ਕਾਫੀ ਭਾਵੁਕ ਵੀ ਹੁੰਦੇ ਸੀ। ਉਹਨਾਂ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਜਾਂਦੀ ਹੈ ਜਿਸ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਮੈਨੂੰ ਰੋਟੀ ਤਾਂ ਖਾਣ ਦਿਓ, ਹਾਲੇ ਮੇਰੇ ਪਿਤਾ ਦੇ ਜਾਣ ਤੋਂ ਬਾਅਦ ਮੇਰਾ ਦਰਦ ਤੋਂ ਉਭਰੀ ਨਹੀਂ ਆ, ਮੇਰਾ ਆਪਣਾ ਘਰ ਵੀ ਨਹੀਂ ਹੈ, ਤਾਂ ਤੁਸੀਂ ਮੈਨੂੰ ਰੋਟੀ ਖਾਣ ਜੋਗਾ ਵੀ ਨਹੀਂ ਛੱਡ ਰਹੇ ਹੋ। ਸੋ ਉਹਨਾਂ ਨੇ ਇੱਕ ਮੰਗ ਕੀਤੀ ਸੀਗੀ ਕਿ ਮੈਂ ਭਾਰਤ ਦੇ ਵਿੱਚ ਰਹਿ ਰਹੀ ਹਾਂ, ਪੰਜਾਬ ਦੇ ਵਿੱਚ ਰਹਿ ਰਹੀ ਹਾਂ ਅਤੇ ਮੈਨੂੰ ਇੱਥੇ ਰਹਿਣ ਦਾ ਮਾਣ ਹੈ ਔਰ ਮੈਨੂੰ ਉਮੀਦ ਹੈ ਕਿ ਮੈਨੂੰ ਇਨਸਾਫ ਮਿਲੇਗਾ। ਸੋ ਉਹਨਾਂ ਵੱਲੋਂ ਜਿਹੜਾ ਸੀ ਐਮ ਭਗਵੰਤ ਸਿੰਘ ਮਾਨ ਨੂੰ ਇੱਕ ਪੋਸਟ ਜਦੋਂ ਪਾਈ ਜਾਂਦੀ ਹੈ ਤਾਂ ਉਸ ਤੋਂ ਬਾਅਦ ਫੌਰਨ ਜਿਹੜਾ ਐਕਸ਼ਨ ਹੁੰਦਾ। ਔਰ ਤੁਸੀਂ ਦੇਖੋ ਕਿ ਕੱਲ੍ਹ ਵੂਮਨ ਡੇ ਸੀਗਾ, ਇਸ ਦੇ ਉੱਪਰ ਜਦੋਂ ਕੱਲ੍ਹ ਜਸਵੀਰ ਜੱਸੀ ਵੱਲੋਂ, ਪ੍ਰਸਿੱਧ ਗਾਇਕ ਨੇ, ਉਹਨਾਂ ਵੱਲੋਂ ਇੱਕ ਜਿਹੜੀ ਪੋਸਟ ਸ਼ੇਅਰ ਕੀਤੀ ਗਈ ਕਿ ਅਸਲ ਦੇ ਵਿੱਚ ਜਿਹੜੀ ਵੂਮਨ ਡੇ ਦੇ ਉੱਪਰ ਜਿਹੜੀ ਹੈ ਇਹ ਮਿਸਾਲ ਜਿਹੜੀ ਕਾਇਮ ਕੀਤੀ ਹੈ ਸੁਨੰਦਾ ਨੇ ਆਪਣਾ ਜਿਹੜਾ ਦਰਦ ਬਿਆਨ ਕਰਕੇ, ਔਰ ਉਸ ਦੇ ਉੱਪਰ ਇਹ ਕਾਰਵਾਈ ਵੀ ਹੋਈ ਹੈ। ਔਰ ਇਹ ਜਿਹੜੀ ਸਭ ਤੋਂ ਵੱਡੀ ਕਾਰਵਾਈ ਹੈ, ਕਿਉਂਕਿ ਬਹੁਤ ਸਾਰੀਆਂ ਮਹਿਲਾਵਾਂ ਅਸਲ ਦੇ ਵਿੱਚ ਜਿਹੜੀ ਆਵਾਜ਼ ਦੱਬੀਆਂ ਰਹਿ ਜਾਂਦੀਆਂ ਨੇ, ਪਰ ਇਹਨਾਂ ਵੱਲੋਂ ਜਿਹੜੀ ਕਾਰਵਾਈ ਦੀ ਮੰਗ ਕੀਤੀ ਗਈ ਸੀ, ਸੋ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਸੋ ਕਾਲ ਨੋਟਿਸ ਜਿਹੜਾ ਲਿਆ ਗਿਆ ਤੇ ਨਾਲ ਦੇ ਨਾਲ ਸੀਐਮ ਭਗਵੰਤ ਸਿੰਘ ਮਾਨ ਦੇ ਫੌਰਨ ਜਿਹੜਾ ਇਸ ਦੇ ਉੱਪਰ ਕਾਰਵਾਈ ਕਰਨ ਦੀ ਜਿਹੜੀ ਮੰਗ ਕੀਤੀ ਜੇ ਸੁਨੰਦਾ ਸ਼ਰਮਾ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਹੋਈ ਔਰ Pinky Dhaliwal ਨੂੰ ਗ੍ਰਿਫਤਾਰ ਕਰ ਲਿਆ ਗਿਆ। Pinky Dhaliwal ਇੱਕ ਨਾਮੀ ਚਿਹਰਾ ਨੇ, ਨਾਮੀ ਉਹਨਾਂ ਦੀ ਕੰਪਨੀ ਜਿਹੜੀ ਹੈ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਵੱਡੇ ਵੱਡੇ ਸਿੰਗਰ ਨੇ ਉਹਨਾਂ ਦੇ ਜਿਹੜੇ ਗਾਣੇ ਨੇ ਉਹ ਪ੍ਰੋਡਿਊਸ ਕਰਦੇ ਨੇ। ਸੋ ਹੁਣ ਵੇਖਣਾ ਹੋਵੇਗਾ ਕਿ ਇਸ ਦੇ ਵਿੱਚ ਅਗਲੇਰੀ ਕੀ ਕਾਰਵਾਈ ਹੁੰਦੀ ਹੈ। ਅੱਜ ਫਿਲਹਾਲ Pinky Dhaliwal ਨੂੰ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਜੀ ਗੌਰਵ,
ਰੋਹਿਤ ਜੀ, ਇਹਦੇ ਵਿੱਚ ਕੋਈ ਬਾਉਂਡੇਸ਼ਨ ਦਾ ਵੀ ਕੋਈ ਮਸਲਾ ਹੈਗਾ?
ਇਸ ਦੇ ਵਿੱਚ ਇਹਨਾਂ ਦਾ ਕੁਝ ਮਸਲਾ ਚੱਲ ਰਿਹਾ ਸੀ ਪਿਛਲੇ ਲੰਬੇ ਸਮੇਂ ਤੋਂ ਸੀਗਾ ਕਿ ਕੋਈ ਕੰਟਰੈਕਟ ਸਾਈਨ ਹੋਇਆ ਸੀਗਾ, ਉਸ ਦੇ ਦੌਰਾਨ ਇਹਨਾਂ ਵੱਲੋਂ ਸੁਨੰਦਾ ਸ਼ਰਮਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਦੀ ਪੇਮੈਂਟ ਵੀ ਜਿਹੜੀਆਂ ਨੇ ਰਿਲੀਜ਼ ਨਹੀਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਉਹਨਾਂ ਦਾ ਜਿਹੜਾ ਗੁਜ਼ਾਰਾ ਉਹ ਵੀ ਥੋੜ੍ਹਾ ਔਖਾ ਹੋ ਗਿਆ। ਸੋ ਵੱਖ-ਵੱਖ ਸਮੇਂ 'ਤੇ ਸੋਸ਼ਲ ਮੀਡੀਆ 'ਤੇ ਜਿਹੜੀ ਪੋਸਟ ਪਾਈਆਂ ਜਾ ਰਹੀਆਂ ਸੀ, ਸੋ ਜਿਹੜਾ ਇਹ ਵਿਵਾਦ ਸੀਗਾ ਪਿਛਲੇ ਕੁਝ ਲੰਬੇ ਸਮੇਂ ਤੋਂ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ। ਸੋ ਲਗਾਤਾਰ ਸੋਸ਼ਲ ਮੀਡੀਆ 'ਤੇ ਜਿਹੜੀ ਨੋਕ ਝੋਕ ਚੱਲ ਰਹੀ ਸੀ, ਪਰ ਇਸ ਦੇ ਵਿੱਚ ਹੁਣ ਜਿਹੜੀ ਹੈ ਇਹ ਵੱਡੀ ਕਾਰਵਾਈ ਹੋਈ ਹੈ। ਸੋ ਅੱਜ ਜਦੋਂ ਦੁਪਹਿਰ ਨੂੰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ Pinky Dhaliwal ਨੂੰ, ਤਾਂ ਦੇਖਣਾ ਹੋਵੇਗਾ ਕਿ ਕੀ ਉਹ ਕੁਝ ਆਪਣਾ ਇਸ ਦੇ ਵਿੱਚ ਜਿਹੜਾ ਪੱਖ ਦਿੰਦੇ ਨੇ ਜਾਂ ਫਿਰ ਕੀ ਗੱਲਬਾਤ ਹੁੰਦੀ ਹੈ, ਉਹ ਵੀ ਜ਼ਰੂਰ ਸਾਂਝੀ ਕਰਾਂਗੇ।
ਜੀ ਸ਼ੁਕਰੀਆ ਰੋਹਿਤ ਜੀ।